ਸੰਡੇ ਸੇਲ ਦੇ ਵਿੱਚ ਐਤਵਾਰ ਨੂੰ ਸਵੇਰੇ ਸੇਲ ਲੱਗਣ ਤੋਂ ਪਹਿਲਾਂ ਹੀ ਪਹੁੰਚੀ ਤੈਬ ਬਜਾਰੀ ਦੀ ਟੀਮ ਦਿੱਤੀ ਗਈ ਦੁਕਾਨਾਂ ਲਗਾਉਣ ਵਾਲਿਆਂ ਨੂੰ ਚੇਤਾਵਨੀ ਦੱਸਦੀ ਹੈ ਕਿ ਬਠਿੰਡਾ ਦੇ ਇੰਪਰੂਵਮੈਂਟ ٹرسٹ ਦੇ ਨੇੜੇ ਸੜਕ ਦੇ ਉੱਪਰ ਹੀ ਐਤਵਾਰ ਨੂੰ ਕੱਪੜਿਆਂ ਦਾ ਬਾਜ਼ਾਰ ਲੱਗਦਾ ਹੈ ਜੋ ਕਿ ਸੰਡੇ ਸੇਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੈਬ ਬਜਾਰੀ ਦੇ ਅਧਿਕਾਰੀਆਂ ਨੇ ਦੱਸਿਆ ਕਿ ਪਹਿਲਾਂ ਇਹ ਸੜਕ ਕੱਚੀ ਸੀ ਅਤੇ ਹੁਣ ਇਸ ਸੜਕ ਨੂੰ ਪੱਕਾ ਕਰ ਦਿੱਤਾ ਗਿਆ ਹੈ ਜਿਸ ਕਾਰਨ ਇੱਥੇ ਟ੍ਰੈਫਿਕ ਦੀ ਆਵਾਜਾਈ ਰਹਿੰਦੀ ਹੈ ਪਰ अड्ਡੇ ਲਾਣ ਵਾਲੇ ਸੜਕ ਦੇ ਵਿਚਾਲੇ ਆਪਣੇ अड्ਡੇ ਲਾ ਕੇ ਟ੍ਰੈਫਿਕ ਦੀ ਆਵਾਜਾਈ ਨੂੰ ਪ੍ਰਭਾਵਿਤ ਕਰਦੇ ਹਨ ਜਿਸ ਕਾਰਨ ਕਿ ਇਹਨਾਂ ਨੂੰ ਸਾਈਡ ਤੇ ਆਪਣੇ अड्ਡੇ ਲਗਾਣ ਲਈ ਕਿਹਾ ਗਿਆ ਹੈ ਪਰ ਜੇਕਰ ਇਹਨਾਂ ਵੱਲੋਂ ਇਸ ਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਹਨਾਂ ਨੂੰ ਪਰਮਾਨੈਂਟ ਵੀ ਇੱਥੋਂ ਹਟਾਇਆ ਜਾ ਸਕਦਾ ਹੈ ਮੇਰਾ ਨਾਮ ਜੀ ਸੰਤੋਸ਼ ਕਸ਼ਵ ਹੈ ਜੀ ਹਾਂ ਜੀ ਅੱਜ ਸਾਡੇ ਇੱਥੇ ਸੰਡੇ ਮਾਰਕੀਟ ਦੀ ਕਮੇਟੀ ਵੱਲੋਂ ਆਏ ਹੈ कि ਉਹਨਾਂ ਨੇ ਸਾਨੂੰ ਦੋ ਮੇਜ਼ ਲਾਣ ਦੀ ਇਜਾਜ਼ਤ ਦਿੱਤੀ ਹੈ ਅਸੀਂ ਉਹਨਾਂ ਦਾ ਬਹੁਤ ਸ਼ੁਕਰਿਆਦਾ ਕਰਦੇ ਹਾਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਦੋ ਮੇਜ਼ ਪਰ ਸਾਡੇ ਦੋ ਮੇਜ਼ਾਂ ਨਾਲ ਕੁਝ ਨਹੀਂ ਬੰਦਦਾ ਜੀ ਸਾਨੂੰ ਤਿੰਨ ਮੇਜ਼ ਲਾਣ ਦੀ ਇਜਾਜ਼ਤ ਦਿੱਤੀ ਜਾਵੇ ਅਗਰ ਤਿੰਨ ਮੇਜ਼ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਸਾਰੇ ਸਹਿਮਤ ਹੋਣਗੇ ਇਸ ਗੱਲ ਤੇ ਹਾਂ ਜੀ ਸਾਰੇ ਸਹਿਮਤ ਹੋਣਗੇ ਜਿੰਨੇ ਵੀ ਹੈਗੇ ਇੱਥੇ ਸੰਡੇ ਮਾਰਕੀਟ ਵਾਲੇ ਤਿੰਨ ਮੇਜ਼ ਦਾ ਸਾਨੂੰ ਜ਼ਰੂਰ ਇਹਨਾਂ ਨੂੰ ਦਿੱਤੇ ਜਾਣ ਲਾਣ ਵਾਸਤੇ ਜ਼ਿਲ੍ਹਾ ਪ੍ਰਧਾਨ ਦਲਿਤ ਮਹਾਪੰਚਾਇਤ ਰਾਦੇ ਸ਼ਾਮ ਸ਼ਹਿਰੀ ਬਠਿੰਡਾ ਮੈਂ ਇਹ ਗੱਲ ਕਹਿਣੀ ਚਾਹਨਾ ਮੀਡੀਆ ਨੂੰ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਸੰਡੇ ਸੇਲ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਇੱਥੇ ਸਰयाम ਗੁੰਡਾਗਰਦੀ ਹੁੰਦੀ ਹੈ ਪਿਛਲੇ ਸੰਡੇ ਵੀ ਮੁੰਡੇ ਵੱਡੇ ਗਏ ਆ ਆ ਲੜਾਈਆਂ ਹੋਈਆਂ ਬਹੁਤ ਜ਼ਿਆਦਾ ਇੱਥੇ ਜੂਆ ਵੀ ਸਰयाम ਖੇਡਿਆ ਜਾਂਦਾ ਹੈ ਅਤੇ ਬਹੁਤ ਕੁਝ ਹੋ ਰਿਹਾ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਇਹਦੇ ਵੱਲ ਧਿਆਨ ਦੇਣ ਤੇ ਇੱਥੇ ਜਿਹੜੀ ਗੁੰਡਾਗਰਦੀ ਤੇ ਜੂਆ ਜਾਵਾ ਚੱਲਦਾ ਹੈਗਾ ਉਹਨੂੰ ਬੰਦ ਕਰਾਇਆ ਜਾਵੇ ਨਹੀਂ ਤਾਂ ਦਲਿਤ ਮਹਾਪੰਚਾਇਤ ਆਪਣੇ ਵੱਲੋਂ ਇਹਦੇ ਵਾਸਤੇ ਕੋਈ ਤਿੱਖਾ ਸੰਘਰਸ਼ ਵਿਢੇਗੀ ਦੇਖੋ ਜੀ ਕਾਰਪੋਰੇਸ਼ਨ ਆਪਣੇ ਹਿਸਾਬ ਨਾਲ ਸਹੀ ਕਰ ਰਿਹਾ ਉਹਨਾਂ ਨੇ ਕਿਹਾ ਜੀਟੀ ਰੋਡ ਤੇ ਜਿਹੜੇ ਏਡੇ ਲੱਗਦੇ ਆ तकरीबन ਐਕਸੀਡੈਂਟ ਦਾ ਕਾਰਨ ਬਣ ਜਾਂਦੇ ਆ ਪਰ ਗਰੀਬ ਲੋਕ ਕਹ ਰਹੇ ਸਾਡੇ ਰੋਟੀ ਦਾ ਰੋਟੀ ਰੋਜ਼ਗਾਰ ਦਾ ਸਾਧਨ ਹੈ ਸਾਡੇ ਕੋਲ ਅੰਦਰ ਲਾਨ ਨੂੰ ਥਾਂ ਹੈ ਨਹੀਂ ਇਹ ਦਾ ਵਿਚ ਵਿਚਾਲਿਆ ਬਣਾਇਆ ਬਾਇਆ ਕੋਪਸ਼ਨ ਬੰਦਾ ਨਹੀਂ ਪਾਇਆ ਤੇ ਅੰਦਰ ਜਗਾ ਹੈ ਨਿੰਨਾਂ ਕੋ ਲਾਨ ਨੂੰ ਨਹੀਂ ਜਿਸ ਤਰ੍ਹਾਂ ਕਹਿੰਦਾ ਮਤਲਬ ਪੰਜ ਪੰਜ ਸੱਤ ਸੱਤ ਬੈਂਚ ਲਗਾਦੇ ਸੀ ਉਹਨਾਂ ਨੂੰ ਦੋ ਬੈਂਚਾਂ ਵਾਸਤੇ ਕਹਿ ਰਹੇ ਆ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਇਤਨੀ ਜ਼ਿਆਦਾ ਕਾਰਪੋਰੇਸ਼ਨ ਕਰਾ ਸਕਦਾ ਸੀ ਕਰਾ ਨਹੀਂ ਸਕਦੇ ਠੀਕ ਹੈ ਉਹਨਾਂ ਦਾ ਹੱਥ ਬਸ ਹੈ ਉਹ ਕਰਾ ਸਕਦਾ ਔਰ ਕੋਈ ਕਰਾ ਨਹੀਂ ਸਕਦਾ ਕੋਠਕ ਨੂੰ ਪਿੱਛੇ ਕਰੋ ਤੇ ਤੁਸੀਂ ਹੁਣ ਇਹਦੇ ਉੱਤੇ ਕਾਰਵਾਈ ਦੇ ਉੱਤੇ ਕੀ ਕਰ ਰਹੇ ਹੋ ਕਾਰਵਾਈ ਕਾਰਪੋਰੇਸ਼ਨ ਕਰ ਰਹੇ ਜੀ ਦੇਖੋ ਕੀ ਕਰਦੇ ਇਸ ਤੇ ਖੜੇ ਹੈ ਦੇਖ ਰਹੇ ਜੀ ਇਸ ਦਾ ਮੂਕ ਦਰਸ਼ਕ ਬਣੇ ਜਿੰਨੇ ਕੀ ਇਥੇ ਐਡੇ ਲਾਨ ਆਲੇ ਆ ਉਹ ਇਸ ਗੱਲ ਤੇ ਸਹਿਮਤ ਆ ਵੀ ਦੋ ਦੋ ਬੈਂਚ ਲਗਾਣ ਨੂੰ ਕਿ ਨਹੀਂ ਇਹ ਦੋ ਦੋ ਟੇਬਲ ਤੇ ਤਾਂ ਜਿੰਦਲ ਸਾਹਿਬ ਦੇਖੋ ਕਿਸੇ ਦਾ ਕੋਈ ਰੋਜ਼ਗਾਰ ਨਹੀਂ ਚੱਲਣਾ ਆ ਤਾਂ ਇੱਕ ਤਾਂ ਕਾ ਵੀ ਦੋ ਟੇਬਲ ਦੇ ਉੱਤੇ ਤਾਂ ਗੱਲ ਬੰਦ ਨਹੀਂ ਘੱਟੋ ਘੱਟ ਚਾਰ ਪੰਜ ਟੇਬਲ ਚਾਹੀਦੇ ਆ ਇੱਕ ਬੰਦੇ ਨੂੰ ਇੰਨਾ ਤਾਂ ਜ਼ਰੂਰੀ ਆ ਹਰ ਬੰਦੇ ਨੂੰ ਆਪਣਾ ਰੋਜ਼ਗਾਰ ਚਲਾਉਣ ਵਾਸਤੇ ਜੇ ਚਾਰ ਟੇਬਲ ਨਹੀਂ ਲਾਇਦੇ ਤਾਂ ਤੁਸੀਂ ਕੀ ਕਾਰਵਾਈ ਕਰੋਗੇ ਨਹੀਂ ਕਾਰਵਾਈ ਤਾਂ ਕਿਹੜੀ ਕਰਨੀ ਜੀ ਕਾਰਪੋਰੇਸ਼ਨ ਤਾਂ ਕਿਹਦੀ ਕਾਰਵਾਈ ਚੱਲਣੀ ਹੈ ਜੀ ਜ਼ੋਰ ਤਾਂ ਕਿਸੇ ਚੱਲਣਾ ਹੀ ਨਹੀਂ ਹਾਂਜੀ ਕੀ ਅੱਜ ਜਿਹੜੇ ਅੱਜ ਕਾਰਵਾਈ ਕੀਤੀ ਜਾ ਰਹੀ ਆ ਅੱਜ ਐਤਵਾਰ ਵਾਲੇ ਦਿਨ ਹਾਂਜੀ ਇਹ ਕੀ ਆ ਜੀ ਜਿਹੜਾ ਆਪਣੇ ਨਾ ਸੰਡੇ ਮਾਰਕੀਟ ਲੱਗਦੇ ਜੇਕ ਆਪਣੇ ਜਿਹੜਾ ਇੰਪਰੂਵਮੈਂਟ ਰੋਡ ਦੇ ਸਾਹਮਣੇ ਜਿਹੜਾ ਹੁਣੇ ਨਵਾਂ ਰੋਡ ਪਹਿਲਾਂ ਤੁਸੀਂ ਦੇਖਿਆ ਹੋਊਗਾ ਪਹਿਲਾਂ ਇਹ ਸੀਗਾ ਕੱਚਾ ਰੋਡ ਸੀਗਾ ਜੀ ਇੱਥੇ ਜਿਹੇ ਸੰਡੇ ਮਾਰਕੀਟ ਲਾਇਆ ਜਾਂਦੇ ਸੀ ਲੋਕ ਇੰਨਾ ਤੇ ਕੋਈ ਆਵਾਜਾਈ ਨਹੀਂ ਹੁੰਦੀ ਸੀ ਉਦੋਂ ਇੰਨੀ ਹੁਣ ਕੀ ਰੋਡ ਬਣ ਗਈ ਜੇ ਹੁਣ ਲੋਕਾਂ ਦੀ ਆਵਾਜਾਈ ਹੋ ਗਈ ਜੇ ਉਹਦੇ ਧਿਆਨ ਵਿੱਚ ਕੀ ਆ ਜੀ ਇਹ ਜਿਹੜੀ ਸੰਡੇ ਮਾਰਕੀਟ ਐ ਸੀ ਇਹਨਾਂ ਨੂੰ ਕਿਹਾ ਵੀ ਪਹਿਲਾਂ ਜਿਹੜੇ ਵਿਚਾਲੇ ਏਡੇ ਹੁੰਦੇ ਸੀ ਸੜਕ ਦੇ ਵਿਚਾਲੇ ਅਸੀਂ ਇਹ ਪਰ ਆਹਦਾ ਸਾਈਡਾਂ ਤੇ ਰੁੱਖ ਵੀ ਲੋਕਾਂ ਨੂੰ ਵੀ ਟੱਪਣ ਲੱਗੇ ਕੋਈ ਦਿੱਕਤ ਨਾ ਵੀ ਤੁਹਾਡਾ ਵੀ ਆਹਦਾ ਜਿਹੜਾ ਐਤਵਾਰ ਦਾ ਦੇਣਾ ਟੱਪ ਜਾ ਕਰ। ਅਸਾਈਲ ਜਿਹੜੇ ਅੱਡੇ ਜਾਂਦੇ ਐ ਅਲੋਟਮੈਂਟ ਐ ਕਿ ਕਈਆਂ ਕੋਲ 5-5 10-10 ਬੈਂਚ ਲੱ ਕਰ ਰੱਖ ਰੱਖੇ ਆ। ਉਹਨਾਂ ਨੂੰ ਕਿੰਨੇ ਬੈਂਚ ਲਗਾਉਣ ਵਾਸਤੇ ਇੱਕ ਬੰਦੇ ਨੂੰ ਕਿਹਾ ਗਿਆ ਅਸੀਂ ਜੀ ਜਿਹੜਾ ਹੁਣ ਇਸ ਟਾਈਮ ਜਿਹੜੇ ਹਾਲਾਤ ਦੇ ਅਸੀਂ ਦੇਖਿਆ ਜੀ ਲੋਕਾਂ ਨੇ ਇਹਦਾ ਦਾਦਾ ਬੈਂਚ ਲਾਉਣਾ ਦੋ-ਦੋ ਦੀ ਪਰਮਿਸ਼ਨ ਗਿਆ ਵੀ ਦੋ-ਦੋ ਲਾ ਕੇ ਇੱਕ ਵਾਰੀ ਆਦਾ ਗੁਜ਼ਾਰਾ ਕਰ ਲੋ। ਵੀ ਜਿਹੜੇ ਹੋਰ ਬੰਦੇ ਵੀ ਆ ਗਏ ਆਸੇ ਪਾਸੇ ਜਿਹੜੇ ਲਾਉਂਦੇ ਸੀ ਉਹ ਵਿੱਚ ਤੁਹਾਡੇ ਐਡਜਸਟ ਹੋ ਜਾਣਗੇ ਤੇ ਜਿਨ੍ਹਾਂ ਦੇ ਦੋ ਤੋਂ ਵੱਧ ਬੈਂਚ ਲੱਗਦੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਜੇ ਤਾਂ ਦੇਖੋ ਅੱਜ ਸਾਡਾ ਪਹਿਲਾ ਦਿਨ ਹੀ ਹੈ ਇਹਨਾਂ ਨੂੰ ਦੱਸਣ ਦਾ ਵੀ ਰੋਡ ਚੱਲ ਪਿਆ ਜੀ ਤੇ ਮਾੜਾ ਜਿਹਾ ਸਿਸਟਮ ਹੈ ਜੇ ਸਾਨੂੰ ਲੱਗਦਾ ਵੀ ਇਹ ਨਹੀਂ ਹੈ ਫਿਰ ਇਹਨੂੰ ਪਰਮਾਨੈਂਟ ਹਟਾਉਂਦੇ ਹੀ ਹੈ ਜੀ ਸਾਡੇ ਕੋਲ ਠੀਕ ਇਹਨਾਂ ਨੇ ਨਹੀਂ ਇਹਨਾਂ ਨਾਲ ਗੱਲ ਮੰਨੀ ਤਾਂ ਇਹਨਾਂ ਨੂੰ ਪਰਮਨੈਂਟ ਹਟਾ ਦਿੱਤਾ ਜਾਵੇ। ਹਾਂਜੀ। ਫਿਰ ਇੱਥੇ ਸੰਡੇ ਸੇਲ ਨਹੀਂ ਲੱਗਣੀ। ਫਿਰ ਨਹੀਂ ਲੱਗਣੀ ਜੀ। ਤੇ ਇਸ ਤੋਂ ਬਾਅਦ ਜੇ ਨਹੀਂ ਇੱਥੇ ਲੱਗੀ ਤਾਂ ਹੋਰ ਕਿੱਥੇ ਲੱਗਣ ਦੀ ਇਹਨਾਂ ਨੂੰ ਪਰਮਿਸ਼ਨ ਹੈ? ਨਹੀਂ ਜੀ ਕੋਈ ਨਹੀਂ ਦੇਖੋ ਜੀ ਇਹ ਹੁੰਦਾ ਜੀ ਇੱਕ ਮਿਲ ਵਰਤ ਕੇ ਚੱਲਦਾ ਹੁੰਦਾ ਜੀ ਕੰਮ। ਕਿਉਂਕਿ ਇਹ ਹੁਣ ਤੇ ਸਾਡਾ ਸਾਥ ਦੇਣਗੇ ਤਾਂ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ। ਇਹ ਕੀ ਆਪਸ ਵਿੱਚ ਹੀ ਲੜੀ ਜਾਂਦੇ ਜੀ। ਇੱਕ ਪਰਿਵਾਰ ਦੇ 5-5 ਮੈਂਬਰਾਂ ਨੂੰ ਲਾ ਕੇ ਉਹ ਮੰਨ ਲਓ ਜੀ 5 ਅੱਡੇ ਹੋ ਗਏ ਇੱਕ ਸਾਹ ਦੇ ਇੱਕ ਪਰਿਵਾਰ ਦੇ। ਇਹ ਜਿਹੇ ਮੰਨਣ ਨੂੰ ਤਿਆਰ ਨਹੀਂ ਦੇ ਕੋਈ ਨਾ ਤਾਂ ਅਸੀਂ ਉਹਨਾਂ ਨੂੰ ਜਾਣਦੇ ਵੀ ਕਿਹਦਾ ਪਰਿਵਾਰ ਕੌਣ ਹੈ ਇੱਕ ਦੂਜੇ ਦੇ ਗਾਂਧੀਆ ਪਰਿਵਾਰ ਵਧਾ ਵਧਾ ਕੇ ਦੱਸੀ ਜਾਂਦੇ ਆ ਉਹਨੂੰ ਇੱਥੇ ਸਿਸਟਮ ਇਹਨਾਂ ਦਾ ਆਸ ਵਿੱਚ ਮਿਲ ਨਹੀਂ ਰਿਹਾ ਜੀ ਸਾਇਲ ਜੀ ਇਦਾਂ ਨਹੀਂ ਹੋ ਸਕਦਾ ਇਹਨਾਂ ਦੇ ਇੱਕ ਪਰਿਵਾਰ ਦਾ ਆਧਾਰ ਕਾਰਡ ਲੈ ਲਿਆ ਜਾਵੇ ਉਹਦੇ ਚ ਐਡਰੈਸ ਸੇਮ ਹੋਊਗਾ ਤਾਂ ਪਤਾ ਲੱਗ ਜਾਊਗਾ ਨਹੀਂ ਉਹ ਅਸੀਂ ਹੁਣ ਅੱਗੇ ਕਰਾਂਗੇ ਜੀ ਤਾਂ ਹੀ ਇਹ ਤਾਂ ਅੱਜ ਪਹਿਲਾ ਦਿਨ ਅਸੀਂ ਤਾਂ ਹੀ ਇੰਨੀ ਕਾਰਵਾਈ ਨਹੀਂ ਵੀ ਤਾਂ ਕਿ ਇਹਨਾਂ ਨੂੰ ਵੀ ਆਦਾ ਕੰਮ ਕਰਨਾ ਇਹਨਾਂ ਤੋਂ ਸ਼ੁਰੂ ਹੋ ਜਾਵੇ ਵਿਚਾਰੇ ਕੰਮ ਕਰੀ ਜਾਣਾ ਉਹਦਾ